ਦੋਸਤੋ ਨਮਸਕਾਰ, BTI news TV ਵਿੱਚ ਤੁਹਾਡਾ ਸਵਾਗਤ ਹੈ। ਅੱਜ ਬਰਨਾਲਾ ਦੀ ਪੁਲਿਸ ਨੂੰ ਮਿਲੀ ਇੱਕ ਵੱਡੀ ਸਫਲਤਾ। ਇੱਕ ਕਾਲ ਸੈਂਟਰ ਚਲਾ ਕੇ ਲੋਕਾਂ ਨੂੰ ਲੋਨ ਦਿਵਾਉਣ ਦੇ ਝਾਂਸੇ ਵਿੱਚ ਲੈ ਕੇ ਲੋਕਾਂ ਨਾਲ ਕਰ ਰਹੇ ਸੀ ਫਰੋਡ ਤੇ 6 ਮੁਲਜ਼ਮਾਂ ਨੂੰ ਕੀਤਾ ਕਾਬੂ। ਆਓ ਦੇਖਦੇ ਹਾਂ ਬਰਨਾਲਾ ਤੋਂ ਪ੍ਰਦੀਪ ਕੁਮਾਰ ਦੀ ਰਿਪੋਰਟ।
ਮਾਨਯੋਗ DGP Punjab Shri Gaurav Yadav IPS, DIG Patiala range Sardar Nanak Singh IPS ਦੀ ਇੰਸਟਰਕਸ਼ਨਸ ਹੇਠ ਬਰਨਾਲਾ ਪੁਲਿਸ ਨੂੰ ਵੱਡੀ ਕਾਮਯਾਬੀ ਉਸ ਵੇਲੇ ਮਿਲੀ ਜਦੋਂ ਐਸਪੀਡੀ ਸਾਹਿਬ ਅਸ਼ੋਕ ਜੀ, DSP cyber crime Sardar Jatinderpal Singh, inspector Kamaljit, SSO cyber crime ਤੇ ਉਹਨਾਂ ਦੀ ਟੀਮ ਵੱਲੋਂ ਇੱਕ ਇੰਟਰ ਸਟੇਟ ਗੈਂਗ ਦਾ ਪਰਦਾਫਾਸ਼ ਕੀਤਾ ਗਿਆ। ਜਿਹੜਾ ਇਹ ਗੈਂਗ ਸੀਗਾ, ਬੇਸਿਕਲੀ ਲੋਨ ਫਰਾਡ ਕਰਦਾ ਸੀ। ਜਦੋਂ ਰੇਡ ਕੀਤੀ ਗਈ ਤੋ ਜੀਰਕਪੁਰ ਵਿੱਚ ਇੱਕ ਕਾਲ ਸੈਂਟਰ ਦਾ ਪਰਦਾਫਾਸ਼ ਹੋਇਆ। ਮੌਕੇ ਤੇ 8-6 ਮੁਲਜ਼ਮ ਨੂੰ ਕਾਬੂ ਕੀਤਾ ਗਿਆ। ਜਿਹੜੇ ਇਹ ਅਕਿਊਜ਼ਡ ਸੀਗੇ, ਦੋ ਅਕਿਊਜ਼ਡ ਪੰਜਾਬ ਦੇ, ਤਿੰਨ ਆਂਧਰ ਪ੍ਰਦੇਸ਼ ਦੇ, ਇੱਕ ਹਿਮਾਚਲ ਦਾ, ਇੱਕ ਤੇਲੰਗਾਨਾ ਰਹਿਣੇ ਵਾਲਾ ਸੀਗਾ। ਜਿਹੜਾ ਇਹ ਗਿਰੋਹ ਸੀਗਾ, ਇੱਕ ਕਾਫੀ ਆਰਗੇਨਾਈਜ਼ਡ ਤਰੀਕੇ ਨਾਲ ਲੋਨ ਫਰਾਡ ਦਾ ਕੰਮ ਕਰਦਾ ਸੀ ਔਰ ਇਹਨਾਂ ਦੀ ਲਾਈਫ ਸਟਾਈਲ ਬਿਲਕੁਲ ਲੈਵਿਸ਼ ਸੀਗੀ। ਇਸ ਗਿਰੋਹ ਦਾ ਜਿਹੜਾ ਮੇਨ ਸਰਗਨਾ ਹੈ ਅਮਿਤ, ਜਿਹੜਾ ਜੀਰਕਪੁਰ ਦਾ ਰਹਿਣੇ ਵਾਲਾ ਹੈ, ਉਹ ਹਲੇ ਵੀ ਫਰਾਰ ਹੈ। ਪੁਲਿਸ ਟੀਮ ਰੈਗੂਲਰ ਰੇਡ ਕਰ ਰਹੀ ਹੈ। ਜੋ ਸਾਡੀ ਮੁੱਢਲੀ ਤਫਤੀਸ਼ ਸੇ ਸਾਹਮਣੇ ਆਇਆ ਹੈ ਕਿ ਜਿਹੜਾ ਮੇਨ ਸਰਗਨਾ ਹੈ, ਉਹਦਾ ਇੱਕ ਪੌਸ਼ ਇਲਾਕੇ ਦੇ ਵਿੱਚ, ਜੀਰਕਪੁਰ ਦੇ ਵਿੱਚ ਜਿਮ ਹੈ, ਜਿਹੜੇ ਜਿਮ ਦੀ ਕੀਮਤ ਕਰੋੜੋਂ ਦੇ ਵਿੱਚ ਹੈ। ਦੋ ਫਲੈਟ ਹੈ ਪੌਸ਼ ਇਲਾਕੇ ਦੇ ਵਿੱਚ, ਲਗਜ਼ਰੀ ਗੱਡੀ ਵੀ ਮਲਟੀਪਲਸ ਉਹਦੇ ਕੋਲ, ਲਾਈਕ ਫੋਰਚੂਨਰ, ਥਾਰ ਔਰ ਹੋਰ ਵੀ ਲਗਜ਼ਰੀ ਗੱਡੀ ਹੋ ਸਕਦੀ ਹੈ। ਅਸੀਂ ਪੜਤਾਲ ਕਰ ਰਹੇ ਹਾਂ, ਆਗੇ ਉਹ ਸਾਰਾ ਕਲੀਅਰ ਵੀ ਹੋਣਾ ਹੈ। ਜਿਹੜਾ ਇਹ ਗੈਂਗ ਸੀਗਾ, ਇਹਨਾਂ ਦਾ ਆਪਰੇਸ਼ਨ ਕੱਲਾ ਪੰਜਾਬ ਦੇ ਵਿੱਚ ਨਹੀਂ, ਹਿਮਾਚਲ, ਰਾਜਸਥਾਨ, ਕਰਨਾਟਕ, ਤੇਲੰਗਾਨਾ, ਗੁਜਰਾਤ, ਗੋਆ, ਜੋ ਹੁਣ ਤੱਕ ਦੀ ਤਫਤੀਸ਼ ਤੋਂ ਸਾਹਮਣੇ ਆਇਆ। ਹੋ ਸਕਦਾ ਇਸ ਤੋਂ ਇਲਾਵਾ ਵੀ ਇਹਨਾਂ ਦਾ ਨੈਟਵਰਕ ਫੈਲਾ ਹੋ। ਜੋ ਐਸ ਔਨ ਪੇਪਰ ਸਾਡੀ ਤਫਤੀਸ਼ ਸੇ ਸਾਹਮਣੇ ਆਇਆ ਕਿ ਪਿਛਲੇ 2 ਮਹੀਨੇ ਦੇ ਵਿੱਚ ਤੁਸੀਂ ਦੇਖੋ, ਸਾਡੇ ਵੱਲੋਂ ਅਰਾਊਂਡ 67 ਮੋਬਾਈਲ ਰਿਕਵਰ ਕੀਤੇ ਗਏ ਸੀਗੇ, 18 ਸਿਮ, ਲੈਪਟਾਪ, ਕੰਪਿਊਟਰ ਤੇ ਹੋਰ ਵੀ ਟੈਕਨੀਕਲ ਡਿਵਾਈਸਸ ਬਰਾਮਦ ਹੋਏ ਸੀਗੇ ਮੌਕੇ ਤੋਂ ਹੀ। ਤੋ ਪਿਛਲੇ 2 ਮਹੀਨੇ ਦੇ ਵਿੱਚ ਹੀ ਲਗਭਗ 8 ਕਰੋੜ ਔਨ ਰਿਕਾਰਡ ਆ ਚੁੱਕਾ ਹੈ ਟ੍ਰਾਂਜੈਕਸ਼ਨ ਇਹਨਾਂ ਦੇ ਅਕਾਊਂਟਸ 'ਚੋਂ ਹੈ।
ਇਹਨਾਂ ਦਾ ਮੋਡਸ ਆਪਰੈਂਡੀ ਕੀ ਸੀਗੀ? ਭੋਲੇ ਭਾਲੇ ਲੋਕਾਂ ਨੂੰ ਇਹ ਕਾਲ ਕਰਦੇ ਸੀਗੇ ਕਿ ਤੁਹਾਨੂੰ ਅਸੀਂ ਲੋਨ ਦਿਲਾ ਦੇਂਗੇ ਲੈਸ ਡਾਕੂਮੈਂਟੇਸ਼ਨ ਦੇ ਰਾਹੀਂ। ਇਹਨਾਂ ਦਾ ਜਿਹੜਾ ਗਰਾਊਂਡ ਏਜੰਟ ਸੀਗਾ, ਉਹ ਵਿਜ਼ਿਟ ਵੀ ਕਰਦਾ ਸੀ। ਭੋਲੇ ਭਾਲੇ ਲੋਕਾਂ ਨੂੰ ਝਾਂਸਾ ਦੇ ਕੇ ਉਹਨਾਂ ਤੋਂ ਇਹ ਪੈਸੇ ਲੈ ਲੈਂਦੇ ਸੀ, ਕਿਸੇ ਤੋਂ 40,000, ਕਿਸੇ ਤੋਂ 50,000, ਕਿਸੇ ਤੋਂ 20,000। ਇਸ ਤਰੀਕੇ ਨਾਲ ਡੇਲੀ ਦੀ ਟ੍ਰਾਂਜੈਕਸ਼ਨ ਇਹਨਾਂ ਦੀ 5 ਤੋਂ 10 ਲੱਖ ਦੀ ਸੀਗੀ। ਇਹ ਪਿਛਲੇ 2 ਸਾਲ ਤੋਂ ਲਗਭਗ ਆਪਰੇਟ ਕਰ ਰਹੇ ਸੀਗੇ।